ਅੱਜ ਨਵੇਂ ਸਾਲ ਦੀ ਸ਼ੁਰੂਆਤ ਮੌਕੇ ਪੁਰਾਣੇ ਸਿਵਲ ਹੋਸਪਿਟਲ ਗੁਰਦਾਸਪੁਰ ਦੇ ਵਿੱਚ ਸਿਵਲ ਸਰਜਨ ਹਰਭਜਨ ਰਾਮ ਮਾਂਡੀ ਤੇ ਡੀਐਮਸੀ ਡਾਕਟਰ ਰੋਮੀ ਰਾਜਾ ਦੇ ਪ੍ਰਬੰਧਾਂ ਹੇਠ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਨੇ ਸਮੂਹ ਮੈਡੀਕਲ ਸਟਾਫ ਅਤੇ ਡਾਕਟਰਾਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਅੱਜ ਬਹੁਤ ਖੁਸ਼ੀ ਦਾ ਮੁਕਾਮ ਹੈ ਕਿ ਲੰਬੇ ਸੰਘਰਸ਼ ਦੇ ਬਾਅਦ ਗੁਰਦਾਸਪੁਰ ਸ਼ਹਿਰ ਵਾਸੀਆਂ ਦੀ ਸਹੂਲਤ ਨੂੰ ਦੇਖਦੇ ਹੋਏ ਪੁਰਾਣਾ ਸਿਵਲ ਹੋਸਪਿਟਲ ਦੁਬਾਰਾ ਸ਼ੁਰੂ ਹੋਣ ਦੀ ਕਗਾਰ ਦੇ ਉੱਤੇ ਪਹੁੰਚ ਚੁੱਕਿਆ ਹੈ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਕਿਹਾ ਕਿ ਮੈਂ ਆਪਣੇ ਕੀਤੇ ਵਾਅਦੇ ਮੁਤਾਬਕ ਇਸ ਹੋਸਪਿਟਲ ਦੀ ਸ਼ੁਰੂਆਤ ਚੰਦ ਦਿਨਾਂ ਦੇ ਬਾਅਦ ਹੀ ਕਰਨ ਜਾ ਰਿਹਾ ਹਾਂ। ਉਹਨਾਂ ਨੇ ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਸ਼ਹਿਰ ਵਾਸੀਆਂ ਦੀ ਹਰੇਕ ਮੁਸ਼ਕਿਲ ਨੂੰ ਹੱਲ ਕਰਨ ਦੇ ਲਈ ਉਹ ਦਿਨ ਰਾਤ ਪ੍ਰਯਾਸ ਕਰ ਰਹੇ ਹਨ। ਹਾਂਜੀ ਸਰ, ਅੱਜ ਨਵੇਂ ਸਾਲ ਤੇ ਜੋ ਸਿਵਲ ਹੋਸਪਿਟਲ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਦਾ ਆਸ਼ੀਰਵਾਦ ਲਿਆ ਗਿਆ ਜੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅੱਜ ਜਿਹਨੂੰ ਪੁਰਾਣਾ ਸਿਵਲ ਹੋਸਪਿਟਲ ਕਹਿੰਦੇ ਸੀਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਵਾਂ ਅਰਬਨ ਕਮਿਊਨਿਟੀ ਹੈਲਥ ਸੈਂਟਰ ਦੇ ਤੌਰ ਦੇ ਉੱਪਰ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੇ ਆ ਕੁਝ ਦਿਨਾਂ ਦੇ ਵਿੱਚ। ਉੱਥੇ ਅੱਜ ਸਿਵਲ ਸਰਜਨ ਦੇ ਆਫਿਸ ਦੇ ਸਾਰੇ ਸਟਾਫ, ਸਾਰੇ ਕਰਮਚਾਰੀਆਂ ਨੇ ਨਵੇਂ ਸਾਲ ਦੀ ਆਮਦ ਦੇ ਉੱਪਰ ਅੱਜ ਗੁਰੂ ਮਹਾਰਾਜ ਦੀ ਓਟ ਤੇ ਆਸਰਾ ਲਿਆ, ਸੁਖਮਨੀ ਸਾਹਿਬ ਦੇ ਪਾਠ ਹੋਏ ਨੇ, ਉਸ ਤੋਂ ਬਾਅਦ ਕੀਰਤਨ ਕੀਤਾ। ਔਰ ਅੱਜ ਇਸ ਉਪਲਕਸ਼ ਦੇ ਉੱਪਰ ਜਿੱਥੇ ਪ੍ਰਮਾਤਮਾ ਦਾ ਆਸ਼ੀਰਵਾਦ ਲਿਆ, ਉੱਥੇ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਢੇਰ ਸਾਰੀਆਂ ਸ਼ੁਭਕਾਮਨਾਵਾਂ। ਔਰ ਮੈਂ ਅਪੀਲ ਕਰਦਾ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਸੰਜੀਦਗੀ ਦੇ ਨਾਲ ਪ੍ਰਾਇਓਰਿਟੀ ਦੇ ਉੱਪਰ ਹੈਲਥ ਸਰਵਿਸਿਜ਼ ਨੂੰ ਲੈ ਰਹੀ ਆ, ਸਾਡੇ ਸਾਰੇ ਕਰਮਚਾਰੀ ਜਿਹੜੇ ਬਹੁਤ ਮਿਹਨਤੀ ਵੀ ਨੇ, ਚੰਗੇ ਵੀ ਨੇ, ਉਹ ਹੋਰ ਮਿਹਨਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਸੇਵਾ ਵੱਲ ਸਮਰਪਿਤ ਰਹਿਣਗੇ। ਔਰ ਅੱਜ ਇਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹ ਅਰਬਨ ਕਮਿਊਨਿਟੀ ਹੈਲਥ ਸੈਂਟਰ ਤੁਸੀਂ ਦੇਖ ਰਹੇ ਹੋ, ਇਹ ਤਕਰੀਬਨ ਤਿਆਰ ਹੋ ਗਿਆ। ਕੁਝ ਸਮਾਨ ਵੀ ਇਹਦਾ ਲੱਗਣਾ ਸ਼ੁਰੂ ਹੋ ਗਿਆ। ਕੁਝ ਥੋੜ੍ਹੇ ਜਿਹੇ ਆਈਟਮਸ ਦੇ ਅਸੀਂ ਆਰਡਰ ਜਿਹੜੇ ਨੇ ਪਲੇਸ ਕਰਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਆਈਟਮਸ ਆ ਕੇ ਤੇ ਇਹ ਲੋਕਾਂ ਨੂੰ ਆਪਾਂ ਸਮਰਪਿਤ ਕਰਾਂਗੇ। ਗੁਰਦਾਸਪੁਰ ਦੀ ਲੋਕਾਂ ਦੀ ਇੱਕ ਬਹੁਤ ਪੁਰਾਣੀ ਇਹ ਮੰਗ ਸੀ ਕਿ ਸ਼ਹਿਰ ਦੇ ਵਿੱਚ ਹਸਪਤਾਲ ਹੋਣਾ ਚਾਹੀਦਾ। ਉਹਦੇ ਲਈ ਦਾਸ ਨੂੰ ਵੀ ਕਈ ਤਰ੍ਹਾਂ ਦੇ ਪ੍ਰੋਟੈਸਟ ਕਰਨੇ ਪਏ ਔਰ ਸਿਖਰ ਗਰਮੀਆਂ ਦੇ ਵਿੱਚ ਇਸ ਗੇਟ ਦੇ ਬਾਹਰ ਬਹਿ ਕੇ ਅਸੀਂ ਸੰਘਰਸ਼ ਕਰਦੇ ਰਹੇ, ਪਰ ਉਸ ਵਕਤ ਦੀਆਂ ਸਰਕਾਰਾਂ ਨੇ ਸਾਡੀ ਗੱਲ ਸੁਣੀ ਨਹੀਂ। ਪਰ ਅੱਜ ਜਿਸ ਵਕਤ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆਈ ਆ, ਉਸ ਅਕਾਲ ਪੁਰਖ ਦੀ ਮਿਹਰ ਤੇ ਕਿਰਪਾ ਦੇ ਨਾਲ ਲੋਕਾਂ ਦਾ ਇੱਕ ਬਹੁਤ ਪੁਰਾਣੀ ਮੰਗ ਜਿਹੜੀ ਆ, ਉਹ ਚੰਦ ਦਿਨਾਂ ਦੇ ਵਿੱਚ ਪੂਰੀ ਹੋਣ ਜਾ ਰਹੀ ਆ। ਇਹਦੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਜਨ ਔਸ਼ਧੀ ਦੁਕਾਨ ਜਿਹੜੀ ਆ, ਉਹ ਵੀ ਖੋਲ੍ਹਣ ਜਾ ਰਹੇ ਆ। ਉੱਥੇ ਲੋਕਾਂ ਨੂੰ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਦੇ ਉੱਪਰ ਦਵਾਈਆਂ ਜਿਹੜੀਆਂ ਨੇ ਮੁਹੱਈਆ ਹੋਣਗੀਆਂ। ਸੋ ਇੱਥੇ ਹਰ ਤਰੀਕੇ ਦੀ ਸਹੂਲਤ ਜਿਹੜੀ ਆ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਮਿਲੇ। ਔਰ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇੱਥੇ ਜਿਹੜੀਆਂ ਲੋੜੀਂਦੀਆਂ ਪੋਸਟਾਂ ਸੀਗੀਆਂ ਅਰਬਨ ਕਮਿਊਨਿਟੀ ਹੈਲਥ ਸੈਂਟਰ ਨੂੰ ਚਲਾਉਣ ਲਈ, right from class 4 to highest, ਉਹ ਵੀ ਸਾਰੀਆਂ ਤਕਰੀਬਨ ਉਹਦੀ creation of the post the procedure almost final ਹੋ ਗਿਆ। ਸੋ ਇੱਕ ਅੱਧੇ ਦਿਨਾਂ ਦੇ ਵਿੱਚ ਉਹ ਵੀ ਖੁਸ਼ਖਬਰੀ ਜਿਹੜੀ ਆ ਇਲਾਕੇ ਨੂੰ ਮਿਲਣ ਜਾ ਰਹੀ ਆ। ਸੋ ਅਕਾਲ ਪੁਰਖ ਕਿਰਪਾ ਕਰੇ। ਅੱਜ ਇੱਥੇ ਬੈਠ ਕੇ ਉਸ ਮਹਾਨ ਗ੍ਰੰਥ ਦਾ ਓਟ ਆਸਰਾ ਲੈ ਕੇ ਪ੍ਰਭੂ ਤੋਂ ਆਸ਼ੀਰਵਾਦ ਮੰਗਿਆ। ਅਸੀਂ ਸਾਰੇ ਮਿਲ ਕੇ ਇੱਕ ਚੰਗੀ ਸੋਚ ਨੂੰ ਅਪਣਾਈਏ ਔਰ ਐਸੀ ਸੋਚ ਜਿਹੜੀ ਸੇਵਾ ਵੱਲ ਸਮਰਪਿਤ ਹੋਵੇ, ਜਿਹਦੇ ਨਾਲ ਆਮ ਇਨਸਾਨ ਨੂੰ ਸੁੱਖ ਔਰ ਸ਼ਾਂਤੀ ਮਿਲੇ, ਇਹੋ ਜਿਹੀ ਸੋਚ ਨੂੰ ਆਪਾਂ ਅਪਣਾਈਏ, ਤਾਂ ਹੀ ਮੈਂ ਸਮਝਦਾ ਆਉਣ ਵਾਲਾ ਸਾਲ ਜਿਹੜਾ ਸਾਕਾਰ ਹੋਵੇਗਾ।